ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅਲਫ ਪੰਜਾਬੀ ਕਹਾਣੀਆਂ ਚੈਨਲ ਤੇ। ਹਾਂਜੀ ਦੋਸਤੋ, ਜੇਕਰ ਚੈਨਲ ਤੇ ਤੁਸੀਂ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਕਹਾਣੀ ਨੂੰ ਅੰਤ ਤੱਕ ਸੁਣਨਾ, ਜੇ ਵਧੀਆ ਲੱਗੇ ਤਾਂ ਲਾਈਕ ਸ਼ੇਅਰ ਵੀ ਕਰਨਾ ਅਤੇ ਆਪਣੇ ਕੀਮਤੀ ਵਿਚਾਰ comment ਬਾਕਸ ਵਿੱਚ ਜ਼ਰੂਰ ਰੱਖਣੇ। ਤੁਹਾਨੂੰ ਪਤਾ ਹੈ ਅੱਜ ਆਪਾਂ ਨਦੀ ਤੇ ਪੂਜਾ ਕਰਨ ਜਾਣਾ ਹੈ, ਤੁਸੀਂ ਹਰ ਵਾਰ ਦੀ ਤਰ੍ਹਾਂ ਭੁੱਲ ਜਾਂਦੇ ਹੋ। ਹੁਣ ਜਲਦੀ ਨਾਲ ਤਿਆਰ ਹੋ ਜਾਵੋ, ਪੂਜਾ ਦਾ ਟਾਈਮ ਹੋਣ ਵਾਲਾ ਹੈ। ਠੀਕ ਹੈ, ਮੈਂ ਹੁਣੇ ਤਿਆਰ ਹੋ ਜਾਂਦਾ। ਤਿਆਰ ਹੋ ਕੇ ਦੋਵੇਂ ਜੀਅ ਨਦੀ ਦੇ ਕੰਢੇ ਤੇ ਪਹੁੰਚ ਜਾਂਦੇ ਨੇ ਪੂਜਾ ਕਰਨ ਲਈ। ਦਰਅਸਲ ਉਹ ਹਿੰਦੂ ਪਰਿਵਾਰ ਨਾਲ ਸੰਬੰਧ ਰੱਖਦੇ ਸੀ ਤੇ ਅਕਸਰ ਪੂਜਾ ਕਰਨ ਲਈ ਉਹ ਨਦੀ ਦੇ ਕਿਨਾਰੇ ਆਉਂਦੇ ਸਨ। ਹਰ ਵਾਰ ਦੀ ਤਰ੍ਹਾਂ ਅੱਜ ਵੀ ਉਹ ਪੂਜਾ ਕਰਨ ਆਏ ਤੇ ਜਦੋਂ ਉਹ ਇਸ਼ਨਾਨ ਕਰਨ ਅੰਦਰ ਜਾਂਦੇ ਹਨ ਤਾਂ ਉਸ ਦੀ ਪਤਨੀ ਕੋਲ ਨਦੀ ਵਿੱਚ ਤੈਰਦੀ ਹੋਈ ਟੋਕਰੀ ਆ ਕੇ ਰੁਕ ਗਈ। ਜਿਵੇਂ ਹੀ ਉਹ ਉਸ ਨੂੰ ਅੱਗੇ ਭੇਜਣ ਦੀ ਕੋਸ਼ਿਸ਼ ਕਰਦੀ ਹੈ ਤਾਂ ਉਹਨੂੰ ਇੱਕ ਅਜੀਬ ਜਿਹੀ ਆਵਾਜ਼ ਸੁਣਾਈ ਦਿੰਦੀ ਹੈ। ਜਦੋਂ ਉਹ ਟੋਕਰੀ ਨੂੰ ਖੋਲ੍ਹ ਕੇ ਦੇਖਦੀ ਹੈ ਤਾਂ ਉਹ ਔਰਤ ਹੈਰਾਨ ਰਹਿ ਗਈ। ਕੀ ਸੀ ਉਸ ਟੋਕਰੀ ਵਿੱਚ, ਜਾਣਨ ਲਈ ਪੂਰੀ ਕਹਾਣੀ ਜ਼ਰੂਰ ਸੁਣੋ। ਹਾਏ ਰੱਬਾ, ਕਿਹੋ ਜਿਹੇ ਲੋਕ ਨੇ ਜੋ ਏਦਾਂ ਕਰਦੇ ਨੇ, ਕਿੰਨੇ ਪਾਪੀ ਨੇ, ਮੈਂ ਤਾਂ ਸੋਚ ਵੀ ਨਹੀਂ ਸਕਦੀ ਵੀ ਏਦਾਂ ਵੀ ਕਰ ਸਕਦੇ ਨੇ ਲੋਕ। ਅੰਜਲੀ ਤੇ ਮੋਹਨ ਦੋਵੇਂ ਪਤੀ ਪਤਨੀ ਸੀ ਤੇ ਉਹ ਮਹੀਨੇ ਵਿੱਚ ਚਾਰ ਵਾਰ ਨਦੀ ਤੇ ਇਸ਼ਨਾਨ ਕਰਕੇ ਪੂਜਾ ਪਾਠ ਕਰਦੇ ਸਨ ਤੇ ਅੱਜ ਜਦੋਂ ਅੰਜਲੀ ਇਸ਼ਨਾਨ ਕਰ ਰਹੀ ਸੀ ਤਾਂ ਉਸ ਦੇ ਕੋਲ ਪਾਣੀ ਵਿੱਚ ਤੈਰਦੀ ਟੋਕਰੀ ਆਈ। ਅੰਜਲੀ ਨੇ ਅੱਗੇ ਤੋਰਨ ਦੀ ਕੋਸ਼ਿਸ਼ ਕੀਤੀ ਪਰ ਉਹ ਅੰਜਲੀ ਕੋਲ ਰੁਕ ਗਈ। ਜਦੋਂ ਅੰਜਲੀ ਨੇ ਟੋਕਰੀ ਖੋਲ੍ਹ ਕੇ ਦੇਖੀ ਤਾਂ ਉਸ ਵਿੱਚ ਇੱਕ ਬੱਚਾ ਸੀ ਜੋ ਦੇਖਣ ਨੂੰ ਇੱਕ ਦੋ ਹਫ਼ਤਿਆਂ ਦਾ ਲੱਗਦਾ ਸੀ। ਉਹ ਬੱਚਾ ਨਾ ਤਾਂ ਹਿੱਲ-ਜੁਲ ਰਿਹਾ ਸੀ ਤੇ ਨਾ ਹੀ ਰੋ ਰਿਹਾ ਸੀ ਤੇ ਉਹਨਾਂ ਨੇ ਬੱਚੇ ਨੂੰ ਬਾਹਰ ਕੱਢਿਆ। ਉਹ ਬੱਚੇ ਨੂੰ ਹੌਲੀ-ਹੌਲੀ ਹਿਲਾਉਂਦੇ ਹਨ ਤੇ ਬੱਚਾ ਵੀ ਕੋਈ ਹਰਕਤ ਨਹੀਂ ਕਰਦਾ ਦੇਖ ਉਹ ਸੋਚਦੇ ਹਨ ਕਿ ਬੱਚਾ ਕਿਤੇ ਮਰ ਤਾਂ ਨਹੀਂ ਗਿਆ। ਫਿਰ ਉਹ ਉਸ ਬੱਚੇ ਨੂੰ ਪੂਰੇ ਜ਼ੋਰ ਨਾਲ ਹਿਲਾਉਂਦੇ ਹਨ ਤੇ ਬੱਚਾ ਆਪਣੇ ਹੱਥਾਂ ਦੀਆਂ ਉਂਗਲਾਂ ਨੂੰ ਹਿਲਾਉਂਦਾ ਹੈ ਤੇ ਉਹਨਾਂ ਨੂੰ ਪਤਾ ਲੱਗ ਜਾਂਦਾ ਹੈ ਕਿ ਬੱਚਾ ਜਿਉਂਦਾ ਹੈ ਤੇ ਉਹ ਜਲਦੀ ਨਾਲ ਪੁਲਿਸ ਨੂੰ ਫੋਨ ਕਰਕੇ ਸਾਰਾ ਕੁਝ ਦੱਸ ਦਿੰਦੇ ਨੇ ਤੇ ਆਪ ਉਸ ਨੂੰ ਕਿਸੇ ਨੇੜੇ ਹਸਪਤਾਲ ਵਿੱਚ ਦਾਖਲ ਕਰਵਾ ਦਿੰਦੇ ਹਨ। ਤੇ ਪੁਲਿਸ ਵੀ ਜਲਦੀ ਹਸਪਤਾਲ ਵਿੱਚ ਪਹੁੰਚ ਜਾਂਦੀ ਹੈ। ਡਾਕਟਰ ਚੈੱਕਅਪ ਕਰਨ ਤੋਂ ਬਾਅਦ ਦੱਸਦੇ ਹਨ ਕਿ ਬੱਚੇ ਦੀ ਸਿਹਤ ਬਹੁਤ ਖਰਾਬ ਹੈ, ਬੱਚੇ ਨੂੰ ਨਮੂਨੀਆ ਹੋ ਗਿਆ, ਉਹ ਵੀ ਬਹੁਤ ਜ਼ਿਆਦਾ, ਜਿਸ ਕਰਕੇ ਬੱਚੇ ਨੂੰ ਇੱਕ ਹਫ਼ਤਾ ਰੱਖਣ ਤੋਂ ਬਾਅਦ ਹੀ ਕੁਝ ਦੱਸ ਸਕਦੇ ਹਾਂ। ਡਾਕਟਰ ਦੀ ਗੱਲ ਸੁਣਨ ਤੋਂ ਬਾਅਦ ਪੁਲਿਸ ਵਾਲੇ ਉਸ ਪਤੀ ਪਤਨੀ ਨੂੰ ਕਹਿੰਦੇ ਹਨ ਕਿ ਤੁਸੀਂ ਹੁਣ ਜਾਓ, ਅਸੀਂ ਬੱਚੇ ਦਾ ਧਿਆਨ ਚੰਗੀ ਤਰ੍ਹਾਂ ਰੱਖ ਲਵਾਂਗੇ।
ਅਸਲ ਵਿੱਚ ਮੋਹਨ ਤੇ ਅੰਜਲੀ ਦੇ ਵਿਆਹ ਨੂੰ ਦਸ ਸਾਲ ਹੋ ਗਏ ਸਨ ਤੇ ਉਹਨਾਂ ਦੇ ਘਰ ਔਲਾਦ ਨਹੀਂ ਹੋਈ ਸੀ। ਜਦੋਂ ਉਹਨਾਂ ਨੂੰ ਇਹ ਬੱਚਾ ਮਿਲਦਾ ਹੈ, ਇਹ ਲੱਗਣ ਲੱਗ ਜਾਂਦਾ ਵੀ ਪਰਮਾਤਮਾ ਨੇ ਇਹ ਬੱਚਾ ਸਾਡੇ ਲਈ ਭੇਜਿਆ ਤੇ ਅਸੀਂ ਇਸ ਨੂੰ ਪਾਲ ਪੋਸ ਕੇ ਵੱਡਾ ਕਰਾਂਗੇ। ਜਦੋਂ ਉਹ ਆਪਣੇ ਦਿਲ ਦੀ ਗੱਲ ਪੁਲਿਸ ਵਾਲਿਆਂ ਨੂੰ ਦੱਸਦੇ ਹਨ ਤਾਂ ਪੁਲਿਸ ਵਾਲੇ ਕਹਿੰਦੇ ਹਨ ਕਿ ਠੀਕ ਹੈ, ਪਹਿਲਾਂ ਆਪਾਂ ਇਸ ਬੱਚੇ ਦਾ ਇਲਾਜ ਕਰਵਾ ਲਈਏ, ਬਾਅਦ ਵਿੱਚ ਕਾਗਜ਼ੀ ਕਾਰਵਾਈ ਪੂਰੀ ਕਰਕੇ ਬੱਚਾ ਤੁਸੀਂ ਗੋਦ ਲੈ ਲਿਓ। ਇਲਾਜ ਦੇ ਛੇ ਸੱਤ ਦਿਨਾਂ ਬਾਅਦ ਬੱਚਾ ਬਿਲਕੁਲ ਠੀਕ ਹੋ ਜਾਂਦਾ ਹੈ ਤੇ ਡਾਕਟਰ ਉਸ ਨੂੰ ਛੁੱਟੀ ਦੇ ਦਿੰਦੇ ਹਨ। ਅੰਜਲੀ ਤੇ ਮੋਹਨ ਕਾਗਜ਼ੀ ਕਾਰਵਾਈ ਪੂਰੀ ਕਰਕੇ ਬੱਚੇ ਨੂੰ ਘਰ ਲੈ ਆਉਂਦੇ ਹਨ। ਮੋਹਨ ਕੋਲ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਸੀ, ਬਸ ਬੱਚੇ ਦੀ ਕਮੀ ਸੀ, ਜੋ ਰੱਬ ਨੇ ਅੱਜ ਪੂਰੀ ਕਰ ਦਿੱਤੀ ਸੀ। ਬੱਚੇ ਨੂੰ ਘਰ ਲਿਆਉਣ ਤੋਂ ਬਾਅਦ ਪੂਰੇ ਰੀਤੀ ਰਿਵਾਜ਼ਾਂ ਨਾਲ ਉਸ ਦਾ ਨਾਮਕਰਨ ਕੀਤਾ ਜਾਂਦਾ ਹੈ ਤੇ ਬੱਚੇ ਦਾ ਨਾਮ ਈਸ਼ੂ ਰੱਖ ਲਿਆ ਜਾਂਦਾ ਹੈ। ਉਹ ਸੋਚਦੇ ਹਨ ਕਿ ਅਸੀਂ ਬੱਚੇ ਨੂੰ ਇਹ ਪਤਾ ਨਹੀਂ ਲੱਗਣ ਦੇਵਾਂਗੇ ਕਿ ਇਹ ਸਾਡੀ ਸਕੀ ਧੀ ਨਹੀਂ ਹੈ, ਇਸ ਨੂੰ ਗੋਦ ਲਿਆ ਹੈ। ਪਹਿਲਾਂ ਤਾਂ ਉਹ ਪਿੰਡ ਵਿੱਚ ਹੀ ਰਹਿੰਦੇ ਸਨ। ਹੁਣ ਜਿਵੇਂ-ਜਿਵੇਂ ਈਸ਼ੂ ਵੱਡੀ ਹੋਣ ਲੱਗੀ ਤਾਂ ਆਂਢ ਗੁਆਂਢ ਵਾਲੇ ਬੱਚੀ ਬਾਰੇ ਤਰ੍ਹਾਂ-ਤਰ੍ਹਾਂ ਦੀਆਂ ਗੱਲਾਂ ਕਰਨ ਲੱਗੇ, ਜਿਹੜੀਆਂ ਕਿ ਮੋਹਨ ਤੇ ਅੰਜਲੀ ਨੂੰ ਬਿਲਕੁਲ ਚੰਗੀਆਂ ਨਹੀਂ ਲੱਗਦੀਆਂ ਸੀ। ਇਸ ਕਰਕੇ ਉਹ ਸ਼ਹਿਰ ਵਿੱਚ ਰਹਿਣ ਲੱਗ ਗਏ, ਤਾਂ ਜੋ ਉਹ ਇਸ ਤਰ੍ਹਾਂ ਦੀਆਂ ਗੱਲਾਂ ਤੋਂ ਆਪਣੇ ਬੱਚੇ ਨੂੰ ਦੂਰ ਰੱਖ ਸਕਣ। ਉਹ ਚਾਹੁੰਦੇ ਸੀ ਬੱਚਾ ਸਾਨੂੰ ਅਸਲੀ ਮਾਂ-ਬਾਪ ਦੀ ਤਰ੍ਹਾਂ ਹੀ ਪਿਆਰ ਕਰੇ, ਇਸ ਨੂੰ ਇਹ ਕਦੇ ਵੀ ਪਤਾ ਨਾ ਲੱਗੇ ਕਿ ਅਸੀਂ ਇਸ ਨੂੰ ਗੋਦ ਲਿਆ। ਸਮਾਂ ਲੰਘਦਾ ਗਿਆ। ਹੁਣ ਈਸ਼ੂ ਨੇ ਆਪਣੀ ਪੜ੍ਹਾਈ ਪੂਰੀ ਕਰ ਲਈ ਸੀ ਤੇ ਹੁਣ ਗ੍ਰੈਜੂਏਸ਼ਨ ਕਰਨ ਲਈ ਕਾਲਜ ਵਿੱਚ ਦਾਖਲਾ ਲੈ ਲਿਆ ਸੀ। ਹਜੇ ਤੱਕ ਈਸ਼ੂ ਨੂੰ ਇਹ ਪਤਾ ਨਹੀਂ ਲੱਗਿਆ ਕਿ ਉਹ ਗੋਦ ਲਈ ਹੋਈ ਆ, ਨਾ ਹੀ ਘਰਦਿਆਂ ਨੇ ਪਤਾ ਲੱਗਣ ਦਿੱਤਾ ਸੀ। ਈਸ਼ੂ ਬਹੁਤ ਸਿਆਣੀ ਬੱਚੀ ਸੀ, ਉਹ ਹਰੇਕ ਦੀ ਮਦਦ ਕਰਦੀ ਸੀ। ਹੁਣ ਉਸਦੀ ਪੜ੍ਹਾਈ ਪੂਰੀ ਹੋ ਗਈ ਸੀ ਤੇ ਇੱਕ ਵਧੀਆ ਕੰਪਨੀ ਵਿੱਚ ਨੌਕਰੀ ਕਰਨੀ ਸ਼ੁਰੂ ਕਰ ਦਿੱਤੀ ਸੀ। ਹੁਣ ਉਹ ਪੱਚੀ ਸਾਲਾਂ ਦੀ ਹੋ ਗਈ ਸੀ ਤੇ ਉਸਦੇ ਮਾਤਾ-ਪਿਤਾ ਉਸਦਾ ਵਿਆਹ ਕਰਨ ਲਈ ਸੋਚਣ ਲੱਗੇ। ਇੱਕ ਦਿਨ ਅੰਜਲੀ ਬੈਠੀ-ਬੈਠੀ ਕਹਿਣ ਲੱਗੀ, ਹੁਣ ਆਪਣੀ ਧੀ ਬਹੁਤ ਸਮਝਦਾਰ ਹੋ ਗਈ ਹੈ, ਇਸ ਤੋਂ ਪਹਿਲਾਂ ਲੋਕ ਇਸ ਨੂੰ ਦੱਸਣ, ਆਪਾਂ ਹੀ ਇਸ ਨੂੰ ਸਾਰੀ ਸੱਚਾਈ ਦੱਸ ਦਈਏ। ਮੋਹਨ ਕਹਿੰਦਾ ਹੈ ਕਿ ਇਹ ਨਾ ਹੋਵੇ ਸਾਰੀ ਸੱਚਾਈ ਪਤਾ ਲੱਗਣ ਤੋਂ ਬਾਅਦ ਉਹ ਸਾਨੂੰ ਛੱਡ ਕੇ ਚਲੀ ਜਾਵੇ। ਇਹ ਸੋਚ ਕੇ ਦੋਵੇਂ ਪਤੀ ਪਤਨੀ ਚੁੱਪ ਹੀ ਰਹਿੰਦੇ ਹਨ। ਉਹ ਈਸ਼ੂ ਦਾ ਵਿਆਹ ਕਰਨ ਦੀਆਂ ਤਿਆਰੀਆਂ ਕਰਨ ਲੱਗਦੇ ਹਨ। ਉਹ ਆਪਣੇ ਰਿਸ਼ਤੇਦਾਰਾਂ ਨੂੰ ਇੱਕ ਵਧੀਆ ਮੁੰਡਾ ਲੱਭਣ ਲਈ ਕਹਿੰਦੇ ਹਨ। ਉਹਨਾਂ ਨੂੰ ਇੱਕ ਚੰਗਾ ਮੁੰਡਾ ਤੇ ਵਧੀਆ ਘਰ ਲੱਭਣ ਨੂੰ ਕਹਿੰਦੇ ਹਨ। ਉਹਨਾਂ ਨੂੰ ਇੱਕ ਚੰਗੇ ਮੁੰਡੇ ਦੀ ਦੱਸ ਪੈਂਦੀ ਹੈ। ਮੋਹਨ ਅਤੇ ਅੰਜਲੀ ਨੂੰ ਸਭ ਕੁਝ ਪਸੰਦ ਸੀ ਤੇ ਉਹ ਮੁੰਡੇ ਦੇ ਪਰਿਵਾਰ ਬਾਰੇ ਪਤਾ ਕਰਦੇ ਨੇ। ਸਭ ਕੁਝ ਠੀਕ ਹੁੰਦਾ। ਐਤਵਾਰ ਨੂੰ ਉਹ ਮੰਦਰ ਵਿੱਚ ਛੋਟਾ ਜਿਹਾ ਪ੍ਰੋਗਰਾਮ ਰੱਖ ਲੈਂਦੇ ਹਨ ਤੇ ਰਿਸ਼ਤਾ ਪੱਕਾ ਕਰ ਲੈਂਦੇ ਹਨ। ਉਹਨਾਂ ਨੇ ਮੁੰਡੇ ਵਾਲਿਆਂ ਨਾਲ ਸਾਰੀ ਗੱਲ ਕਰ ਲਈ ਕਿ ਸਾਡੇ ਸਿਰਫ ਇੱਕ ਹੀ ਧੀ ਹੈ ਤੇ ਅਸੀਂ ਵਿਆਹ ਤੋਂ ਬਾਅਦ ਆਪਣੀ ਧੀ ਨੂੰ ਆਪਣੇ ਕੋਲ ਹੀ ਰੱਖਾਂਗੇ। ਤੁਹਾਡਾ ਬੇਟਾ ਘਰ ਜਵਾਈ ਬਣ ਕੇ ਰਹੇਗਾ ਸਾਡੇ ਨਾਲ। ਮੁੰਡੇ ਵਾਲਿਆਂ ਨੂੰ ਕੋਈ ਇਤਰਾਜ਼ ਨਹੀਂ ਹੁੰਦਾ, ਕਿਉਂਕਿ ਮੁੰਡੇ ਦੇ ਦੋ ਭਰਾ ਹੋਰ ਸਨ। ਜਦੋਂ ਉਹ ਸਾਰੀਆਂ ਰਸਮਾਂ ਕਰਕੇ ਘਰ ਆਉਣ ਲੱਗੇ ਤਾਂ ਰਸਤੇ ਵਿੱਚ ਉਹਨਾਂ ਨੂੰ ਇੱਕ ਬਜ਼ੁਰਗ ਬੇਹੋਸ਼ ਪਿਆ ਮਿਲਿਆ। ਉਹ ਬਜ਼ੁਰਗ ਨੂੰ ਦੇਖ ਕੇ ਗੱਡੀ ਰੋਕ ਲੈਂਦੇ ਨੇ। ਉਹ ਬਜ਼ੁਰਗ ਦੇਖਣ ਵਿੱਚ ਕਾਫੀ ਬਿਮਾਰ ਲੱਗਦਾ ਸੀ ਤੇ ਉਹ ਬਜ਼ੁਰਗ ਦੀ ਮਦਦ ਕਰਦੇ ਨੇ। ਉਸ ਨੂੰ ਨੇੜੇ ਦੇ ਹਸਪਤਾਲ ਵਿੱਚ ਦਾਖਲ ਕਰਵਾ ਦਿੰਦੇ ਨੇ। ਉਸ ਨੂੰ ਦਾਖਲ ਕਰਵਾ ਕੇ ਡਾਕਟਰ ਨੂੰ ਇਲਾਜ ਕਰਨ ਨੂੰ ਕਹਿੰਦੇ ਹਨ ਤੇ ਨਾਲੇ ਡਾਕਟਰ ਸਾਹਿਬ, ਪੈਸਿਆਂ ਦੀ ਫਿਕਰ ਕਰਨ ਦੀ ਲੋੜ ਨਹੀਂ ਤੁਹਾਨੂੰ, ਬਸ ਇਹਨਾਂ ਦਾ ਇਲਾਜ ਵਧੀਆ ਕਰਨਾ, ਜਿੰਨਾ ਇਲਾਜ ਤੇ ਖਰਚਾ ਆਵੇਗਾ ਅਸੀਂ ਦੇਵਾਂਗੇ। ਇੰਨਾ ਕਹਿ ਉਹ ਉੱਥੋਂ ਚਲੇ ਜਾਂਦੇ ਹਨ। ਜਦੋਂ ਉਹ ਅਗਲੇ ਦਿਨ ਵਾਪਿਸ ਆਉਂਦੇ ਹਨ, ਉਦੋਂ ਤੱਕ ਉਸ ਬਜ਼ੁਰਗ ਨੂੰ ਹੋਸ਼ ਆ ਜਾਂਦੀ ਹੈ। ਡਾਕਟਰ ਉਹਨਾਂ ਨੂੰ ਦੱਸਦਾ ਹੈ ਕਿ ਇਹਨਾਂ ਨੇ ਜ਼ਿਆਦਾ ਨਸ਼ਾ ਕਰ ਲਿਆ ਸੀ, ਇਸੇ ਕਰਕੇ ਇਹ ਬੇਹੋਸ਼ ਹੋ ਗਏ ਸੀ। ਈਸ਼ੂ ਆਪਣੇ ਮਾਂ-ਬਾਪ ਨਾਲ ਉਸ ਬਜ਼ੁਰਗ ਦਾ ਹਾਲ-ਚਾਲ ਪੁੱਛਣ ਜਾਂਦੀ ਹੈ ਤੇ ਜਾ ਕੇ ਉਸ ਨੂੰ ਪੁੱਛਦੇ ਨੇ ਕਿ ਤੁਸੀਂ ਕੌਣ ਹੋ ਤੇ ਤੁਹਾਡਾ ਨਾਮ ਕੀ ਹੈ? ਉਹ ਬਜ਼ੁਰਗ ਕਹਿੰਦਾ ਹੈ ਕਿ ਮੇਰਾ ਨਾਮ ਮੇਲਾ ਹੈ। ਈਸ਼ੂ ਉਹਨਾਂ ਨੂੰ ਪੁੱਛਦੀ ਹੈ ਕਿ ਬਾਬਾ ਜੀ, ਤੁਸੀਂ ਇੰਨਾ ਨਸ਼ਾ ਕਿਉਂ ਕਰਦੇ ਹੋ? ਡਾਕਟਰ ਕਹਿੰਦੇ ਸੀ ਕਿ ਤੁਸੀਂ ਜ਼ਿਆਦਾ ਨਸ਼ਾ ਕੀਤਾ ਸੀ, ਇਸ ਕਰਕੇ ਬਿਮਾਰ ਹੋ ਗਏ। ਇਹ ਸੁਣ ਬਜ਼ੁਰਗ ਉੱਚੀ ਉੱਚੀ ਰੋਣ ਲੱਗ ਪਿਆ, ਮੇਰੇ ਨਸ਼ੇ ਦੇ ਕਾਰਨ ਮੇਰਾ ਪੂਰਾ ਪਰਿਵਾਰ ਉੱਜੜ ਗਿਆ। ਈਸ਼ੂ ਪੁੱਛਦੀ ਹੈ ਕਿ ਬਾਬਾ ਜੀ, ਉਹ ਕਿਵੇਂ? ਮੇਲਾ ਆਪਣੀ ਪੂਰੀ ਕਹਾਣੀ ਈਸ਼ੂ ਤੇ ਉਸਦੇ ਪਰਿਵਾਰ ਨੂੰ ਸੁਣਾਉਣ ਲੱਗਦਾ ਹੈ। ਉਹ ਦੱਸਦਾ ਹੈ ਕਿ ਅੱਜ ਤੋਂ ਪੱਚੀ ਛੱਬੀ ਸਾਲ ਪਹਿਲਾਂ ਮੇਰਾ ਵੀ ਪਰਿਵਾਰ ਸੀ, ਪਰ ਮੈਨੂੰ ਉਸ ਸਮੇਂ ਤੋਂ ਹੀ ਜ਼ਿਆਦਾ ਨਸ਼ਾ ਕਰਨ ਦੀ ਲਤ ਲੱਗੀ ਹੋਈ ਸੀ। ਮੇਰੀ ਘਰਵਾਲੀ ਦੇ ਬੱਚਾ ਹੋਣ ਵਾਲਾ ਸੀ ਤੇ ਮੈਂ ਉਸ ਦੀ ਸਿਹਤ ਵੱਲ ਜ਼ਿਆਦਾ ਧਿਆਨ ਨਾ ਦੇ ਸਕਿਆ, ਜਿਸ ਕਰਕੇ ਬੱਚੇ ਨੂੰ ਜਨਮ ਦੇਣ ਤੋਂ ਬਾਅਦ ਮੇਰੀ ਘਰਵਾਲੀ ਦੀ ਮੌਤ ਹੋ ਗਈ। ਮੇਰੀ ਪਤਨੀ ਨੇ ਇੱਕ ਧੀ ਨੂੰ ਜਨਮ ਦਿੱਤਾ। ਭਾਵੇਂ ਮੈਂ ਆਪਣੀ ਧੀ ਨੂੰ ਪਾ ਕੇ ਬਹੁਤ ਖੁਸ਼ ਸੀ, ਪਰ ਮੈਂ ਆਪਣੀ ਪਤਨੀ ਦੇ ਜਾਣ ਦੇ ਦੁੱਖ ਵਿੱਚ ਜ਼ਿਆਦਾ ਸ਼ਰਾਬ ਪੀਣ ਲੱਗ ਗਿਆ। ਮੈਂ ਆਪਣੇ ਬੱਚੇ ਦੀ ਚੰਗੀ ਤਰ੍ਹਾਂ ਦੇਖਭਾਲ ਨਾ ਕਰ ਸਕਿਆ, ਉਹਨੂੰ ਚੰਗੀ ਤਰ੍ਹਾਂ ਸੰਭਾਲ ਹੀ ਨਾ ਸਕਿਆ ਤੇ ਉਹ ਬਿਮਾਰ ਹੋ ਗਿਆ ਤੇ ਮੈਂ ਉਸ ਨੂੰ ਇੱਕ ਟੋਕਰੀ ਵਿੱਚ ਰੱਖ ਕੇ ਗੰਗਾ ਵਿੱਚ ਵਹਾ ਦਿੱਤਾ। ਹੁਣ ਮੇਰੇ ਪਰਿਵਾਰ ਵਿੱਚ ਕੋਈ ਨਹੀਂ। ਮੈਨੂੰ ਉਹਨਾਂ ਦੋਨਾਂ ਦੀ ਬਹੁਤ ਯਾਦ ਆਉਂਦੀ ਹੈ ਤੇ ਮੈਂ ਸਾਰਾ ਦਿਨ ਸ਼ਰਾਬ ਪੀਂਦਾ ਰਹਿੰਦਾ ਹਾਂ। ਮੈਂ ਰੱਬ ਨੂੰ ਹਰ ਰੋਜ਼ ਕਹਿੰਦਾ ਹਾਂ ਕਿ ਰੱਬਾ, ਮੈਨੂੰ ਵੀ ਆਪਣੇ ਕੋਲ ਉੱਪਰ ਬੁਲਾ ਲੈ। ਇਹ ਸੁਣ ਈਸ਼ੂ ਨੂੰ ਬਹੁਤ ਦੁੱਖ ਹੁੰਦਾ ਹੈ ਤੇ ਕੋਲ ਬੈਠੀ ਅੰਜਲੀ ਇਹ ਸਭ ਸੁਣ ਕੇ ਘਬਰਾ ਜਾਂਦੀ ਹੈ। ਉਸ ਨੂੰ ਪਸੀਨਾ ਆ ਜਾਂਦਾ ਹੈ। ਜਦੋਂ ਈਸ਼ੂ ਆਪਣੀ ਮਾਂ ਵੱਲ ਵੇਖਦੀ ਹੈ ਤਾਂ ਪੁੱਛਦੀ ਹੈ, ਮੰਨਿਆ ਕਿ ਇਹਦੀ ਕਹਾਣੀ ਦੁੱਖ ਭਰੀ ਸੀ ਤੇ ਇਹ ਤਾਂ ਰੋਂਦਾ, ਤੁਹਾਨੂੰ ਕੀ ਹੋਇਆ? ਤੁਹਾਨੂੰ ਕਿਉਂ ਪਸੀਨਾ ਆ ਰਿਹਾ? ਤਾਂ ਅੰਜਲੀ ਕਹਿੰਦੀ ਹੈ ਕਿ ਮੈਨੂੰ ਤਾਂ ਇਸ ਬੰਦੇ ਤੇ ਗੁੱਸਾ ਆ ਰਿਹਾ ਕਿ ਇਹਨੇ ਆਪਣੇ ਛੋਟੇ ਜਿਹੇ ਬੱਚੇ ਨੂੰ ਟੋਕਰੀ ਵਿੱਚ ਰੱਖ ਕੇ ਗੰਗਾ ਵਿੱਚ ਕਿਉਂ ਬਹਾ ਦਿੱਤਾ। ਉਹ ਬਜ਼ੁਰਗ ਵਿਅਕਤੀ ਕਹਿੰਦਾ, ਮੇਰੇ ਤੋਂ ਉਹ ਪਾਲਿਆ ਨਹੀਂ ਸੀ ਜਾਂਦਾ, ਉਹ ਬਹੁਤ ਬਿਮਾਰ ਹੋ ਗਿਆ ਤੇ ਉਸਨੇ ਸਾਹ ਲੈਣਾ ਵੀ ਬੰਦ ਕਰ ਦਿੱਤਾ ਸੀ। ਇਹ ਸੁਣ ਕੇ ਅੰਜਲੀ ਨੂੰ ਬਹੁਤ ਗੁੱਸਾ ਆਉਂਦਾ ਹੈ। ਉਹ ਖੜ੍ਹੀ ਹੋ ਕੇ ਜ਼ੋਰਦਾਰ ਥੱਪੜ ਉਸ ਦੇ ਮੂੰਹ ਤੇ ਮਾਰ ਦਿੰਦੀ ਹੈ। ਆਪਣੀ ਮਾਂ ਦਾ ਇਹ ਰੂਪ ਦੇਖ ਕੇ ਈਸ਼ੂ ਹੈਰਾਨ ਰਹਿ ਜਾਂਦੀ ਹੈ। ਉਹ ਆਪਣੀ ਮਾਂ ਨੂੰ ਪੁੱਛਦੀ ਹੈ ਕਿ ਮਾਂ, ਤੁਹਾਨੂੰ ਕੀ ਹੋਇਆ? ਤੁਸੀਂ ਉਸ ਬਜ਼ੁਰਗ ਦੇ ਥੱਪੜ ਕਿਉਂ ਮਾਰ ਦਿੱਤਾ? ਹੁਣ ਅੰਜਲੀ ਨੂੰ ਮਜਬੂਰਨ ਸਾਰਾ ਕੁਝ ਈਸ਼ੂ ਨੂੰ ਦੱਸਣਾ ਪੈ ਰਿਹਾ ਹੈ। ਉਹ ਦੱਸਦੀ ਹੈ, ਇਹ ਬਜ਼ੁਰਗ ਜਿਸ ਬੱਚੇ ਦੀ ਗੱਲ ਕਰਦਾ ਉਹ ਕੋਈ ਹੋਰ ਨਹੀਂ ਪੁੱਤ, ਤੂੰ ਹੀ ਸੀ। ਇਹਨੇ ਤੈਨੂੰ ਮਰਿਆ ਹੋਇਆ ਸਮਝ ਕੇ ਟੋਕਰੀ ਵਿੱਚ ਰੱਖ ਬਹਾ ਦਿੱਤਾ, ਪਰ ਤੇਰੇ ਸਾਹ ਚੱਲ ਰਹੇ ਸੀ। ਅਸੀਂ ਤੇਰਾ ਇਲਾਜ ਕਰਵਾਇਆ। ਰੱਬ ਨੇ ਸਾਨੂੰ ਕੋਈ ਬੱਚਾ ਨਹੀਂ ਦਿੱਤਾ ਸੀ, ਅਸੀਂ ਤੈਨੂੰ ਪਾਲ ਪੋਸ਼ ਕੇ ਵੱਡਾ ਕੀਤਾ। ਹੁਣ ਜਿਵੇਂ ਹੀ ਇਹ ਗੱਲ ਮੇਲੇ ਨੂੰ ਪਤਾ ਲੱਗਦੀ ਹੈ ਤਾਂ ਉਹ ਈਸ਼ੂ ਨੂੰ ਆਪਣੇ ਕੋਲ ਬੁਲਾਉਂਦਾ ਹੈ ਤੇ ਉਸਦੇ ਸਿਰ ਤੇ ਹੱਥ ਰੱਖਦਾ ਹੈ, ਪਰ ਈਸ਼ੂ ਉਸ ਆਦਮੀ ਤੋਂ ਦੂਰ ਹੋ ਆਪਣੀ ਮਾਂ ਕੋਲ ਆ ਕੇ ਖੜ੍ਹ ਜਾਂਦੀ ਹੈ। ਉਹ ਆਪਣੀ ਮਾਂ ਨੂੰ ਪੁੱਛਦੀ ਹੈ ਕਿ ਮਾਂ, ਤੁਸੀਂ ਮੈਨੂੰ ਅੱਜ ਤੱਕ ਇਹ ਸੱਚਾਈ ਕਿਉਂ ਨਹੀਂ ਦੱਸੀ? ਅੰਜਲੀ ਕਹਿੰਦੀ ਹੈ ਕਿ ਇਹ ਸਭ ਕੁਝ ਅਸੀਂ ਇਸ ਕਰਕੇ ਲੁਕੋ ਕੇ ਰੱਖਿਆ।
ਕਿ ਤੂੰ ਐਵੇਂ ਪਰੇਸ਼ਾਨ ਹੋ ਜਾਵੇਂਗੀ। ਜਦੋਂ ਤੂੰ ਸਾਨੂੰ ਮਿਲੀ ਤਾਂ ਸਾਨੂੰ ਇਹ ਲੱਗਿਆ ਕਿ ਤੈਨੂੰ ਰੱਬ ਨੇ ਸਾਡੇ ਲਈ ਭੇਜਿਆ। ਅਸੀਂ ਪਿੰਡ ਛੱਡ ਕੇ ਸ਼ਹਿਰ ਰਹਿਣ ਲੱਗ ਗਏ ਕਿ ਕੋਈ ਆਂਢੀ ਗੁਆਂਢੀ ਤੈਨੂੰ ਇਹ ਸਭ ਨਾ ਦੱਸ ਦੇਵੇ। ਜਦੋਂ ਤੂੰ ਵੱਡੀ ਹੋਈ, ਅਸੀਂ ਕਈ ਵਾਰ ਸੋਚਿਆ ਕਿ ਤੈਨੂੰ ਦੱਸ ਦਈਏ, ਪਰ ਸਾਡੇ ਮਨ ਵਿੱਚ ਇਹ ਡਰ ਸੀ ਕਿ ਕਿਤੇ ਤੂੰ ਆਪਣੇ ਪਰਿਵਾਰ ਨੂੰ ਲੱਭਣ ਲਈ ਸਾਨੂੰ ਛੱਡ ਕੇ ਨਾ ਚਲੀ ਜਾਵੇਂ। ਇਹ ਸਭ ਸੁਣ ਕੇ ਈਸ਼ੂ ਆਪਣੀ ਮਾਂ ਦੇ ਗਲ ਲੱਗ ਜਾਂਦੀ ਹੈ ਤੇ ਕਹਿੰਦੀ ਹੈ ਕਿ ਮਾਂ, ਮੈਂ ਤੁਹਾਡੀ ਹੀ ਧੀ ਹਾਂ, ਤੁਸੀਂ ਮੈਨੂੰ ਪਾਲ ਪੋਸ ਕੇ ਵੱਡੀ ਕੀਤਾ ਹੈ। ਇੰਨਾ ਪਿਆਰ ਕੀਤਾ ਤੁਸੀਂ ਮੈਨੂੰ, ਮੈਂ ਤੁਹਾਨੂੰ ਕਿਵੇਂ ਛੱਡ ਕੇ ਜਾ ਸਕਦੀ ਸੀ। ਮੇਲਾ ਈਸ਼ੂ ਨੂੰ ਕਹਿੰਦਾ ਹੈ ਕਿ ਪੁੱਤ, ਇੱਕ ਵਾਰ ਮੇਰੇ ਸਾਹਮਣੇ ਆ ਜਾ, ਮੈਂ ਤੈਨੂੰ ਜੀ ਭਰ ਕੇ ਦੇਖਣਾ ਚਾਹੁੰਦਾ ਹਾਂ। ਪਰ ਈਸ਼ੂ ਮਨ੍ਹਾ ਕਰ ਦਿੰਦੀ ਹੈ, ਕਹਿੰਦੀ ਹੈ ਕਿ ਮੈਂ ਉਸੇ ਦਿਨ ਤੁਹਾਡੇ ਲਈ ਮਰ ਗਈ ਸੀ ਜਿਸ ਦਿਨ ਤੁਸੀਂ ਮੈਨੂੰ ਨਦੀ ਵਿੱਚ ਵਹਾ ਦਿੱਤਾ ਸੀ। ਇੰਨਾ ਕਹਿ ਕੇ ਉਹ ਉੱਥੋਂ ਜਾਣ ਲੱਗਦੀ ਹੈ ਤਾਂ ਅੰਜਲੀ ਉਸਨੂੰ ਕਹਿੰਦੀ ਹੈ ਕਿ ਪੁੱਤ, ਮੰਨ ਚਾਹੇ ਨਾ ਮੰਨ, ਹੈ ਤਾਂ ਤੇਰਾ ਪਿਓ ਹੀ, ਇਸ ਨੂੰ ਵੀ ਨਾਲ ਹੀ ਲੈ ਜਾਂਦੇ ਹਾਂ। ਹੁਣ ਤੋਂ ਇਹ ਆਪਣੇ ਨਾਲ ਹੀ ਰਹੇਗਾ। ਭਾਵੇਂ ਇਹ ਕਿੰਨਾ ਹੀ ਬੁਰਾ ਹੈ, ਪਰ ਇਸ ਦੀ ਵਜ੍ਹਾ ਨਾਲ ਹੀ ਰੱਬ ਨੇ ਸਾਨੂੰ ਤੈਨੂੰ ਦਿੱਤਾ ਤੇ ਸਾਨੂੰ ਮਾਂ ਪਿਓ ਦਾ ਸੁੱਖ ਮਿਲਿਆ। ਹੁਣ ਈਸ਼ੂ ਉਸ ਨੂੰ ਮਾਫ ਕਰ ਦਿੰਦੀ ਹੈ ਤੇ ਆਪਣੇ ਨਾਲ ਲੈ ਜਾਂਦੀ ਹੈ। ਮੇਲਾ ਹੁਣ ਈਸ਼ੂ ਹੁਰਾਂ ਨਾਲ ਹੀ ਰਹਿਣ ਲੱਗ ਪਿਆ। ਥੋੜ੍ਹੇ ਦਿਨਾਂ ਬਾਅਦ ਹੀ ਈਸ਼ੂ ਦਾ ਵਿਆਹ ਹੋ ਜਾਂਦਾ ਹੈ ਤੇ ਉਹ ਆਪਣੇ ਪਰਿਵਾਰ ਨਾਲ ਖੁਸ਼ੀ-ਖੁਸ਼ੀ ਰਹਿਣ ਲੱਗ ਜਾਂਦੀ ਹੈ। ਹਾਂਜੀ ਦੋਸਤੋ, ਇਹ ਸੀ ਜੀ ਆਪਣੀ ਅੱਜ ਦੀ ਕਹਾਣੀ। ਉਮੀਦ ਹੈ ਤੁਹਾਨੂੰ ਪਸੰਦ ਆਈ ਹੋਵੇਗੀ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਣਾ। ਮਿਲਦੇ ਹਾਂ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।